ਆ ਇਹਨਾਂ ਦਾ ਪਾਣੀ ਦਾ ਇੰਤਜ਼ਾਮ ਆ, ਜਿਹੜਾ ਕਿ ਇੰਨੀਆਂ ਗਊਆਂ ਵਾਸਤੇ। ਤੁਹਾਡਾ
ਜਸਵੀਰ ਸਿੰਘ ਜੱਸਾ ਜੀ।
ਜਸਵੀਰ ਸਿੰਘ ਸੱਜਾ ਅ, ਜੱਸਾ ਜੀ, ਆ ਗਊਸ਼ਾਲਾ ਤੁਸੀਂ ਖੋਲੀ ਆ?
ਹਾਂਜੀ ਜੀ, ਛੋਟਾ ਜਿਹਾ ਉਪਰਾਲਾ ਕੀਤਾ ਜੀ।
ਕਿੰਨੀਆਂ ਗਊਆਂ?
ਇਹ ਹੋਣੀ ਆ ਚਾਲੀ ਪੰਤਾਲੀ ਜੀ।
ਕਿਸ ਜਗ੍ਹਾ ਖੋਲੀ ਆ, ਮਾੜਾ ਜਿਹਾ ਐਡਰੈਸ ਦੱਸੋ।
ਇਹ ਮਲਸੀਆਂ ਹਵੇਲੀ ਪੱਤੀ ਖੋਲੀ ਹੈ ਜੀ ਆਪਾਂ।
ਤੇ ਕਿਹਦੇ ਕਿਹਦੇ ਸਹਿਯੋਗ ਨਾਲ ਖੋਲੀ ਗਈ ਹੈ ਇਹ?
ਸਾਰੇ ਕਿਸੇ ਨੇ ਹਜੇ ਸੰਯੋਗ ਨਹੀਂ ਦਿੱਤਾ, ਮੈਂ ਆਪਣਾ ਹੀ ਹੌਲੀ ਹੌਲੀ ਇਹ ਕੀਤਾ ਵਾ। ਸੰਯੋਗ ਕੋਈ ਨਹੀਂ ਦਿੰਦਾ ਜੀ ਅੱਜ ਕੱਲ੍ਹ ਹਜੇ।
ਇਹ ਭਾਵਨਾ ਤੁਹਾਡੇ ਮਨ ਦੇ ਵਿੱਚ ਕਿੱਦਾਂ ਜਾਗੀ ਆ?
ਇਹ ਜੀ ਮਾਲਕ ਨੇ ਤਮੰਨਾ ਬਣਾਤੀ ਆ ਜੀ, ਭਗਵਾਨ ਨੇ ਹੀ, ਉਹਨਾਂ ਦਾ ਹੀ ਆਸ਼ੀਰਵਾਦ ਮਿਲ ਗਿਆ ਤੇ ਹੌਲੀ ਹੌਲੀ ਕਰਨਾ ਉਪਰਾਲਾ ਸ਼ੁਰੂ ਕਰ ਲਿਆ ਜੀ।
ਇਹ ਜਗ੍ਹਾ ਤੁਹਾਡੀ ਆਪਣੀ ਆ?
ਹਾਂਜੀ ਸਰ ਜੀ, ਮੇਰੀ ਆਪਦੀ ਹੈ ਜੀ।
ਤੇ ਗਊਆਂ ਇਸ ਵੇਲੇ ਕਿੰਨੀਆਂ ਕੁ ਆ?
ਇਹ ਪੰਤਾਲੀ ਕੁ ਨਗ ਹੈਗੇ ਜੀ ਆਪਣੇ ਕੋਲ।
ਤੇ ਇਹਨਾਂ ਦੇ ਖਾਣ ਪੀਣ ਦਾ ਪੱਠਾ ਦੱਥਾ ਕਿੱਥੋਂ ਆਉਂਦਾ?
ਸਰ ਮੈਂ ਮਿਹਨਤ ਕਰਦਾ, ਮੇਰੀ ਮਿਸਿਜ ਕਰਦੀ, ਨਾਲ ਬੇਟਾ ਕਰਦਾ, ਪੱਠਾ ਦੱਥਾ ਲਿਆਈਦਾ, ਉਹ ਪਰਾਲੀ ਪਈ ਆਪਣੇ ਕੋਲ ਉਹ ਪਾ ਦਈਦੀ ਆ।
ਹਾਂ,
ਇੱਦਾਂ ਟਾਈਮ ਪਾਸ ਕਰਦੇ ਆ ਜੀ।
ਆ ਮੈਂ ਦੇਖਿਆ ਵਾ ਵੀ ਪਾਣੀ ਦਾ ਇੰਤਜ਼ਾਮ ਤੁਹਾਡੇ ਕੋਲ ਹੈ, ਪਰ ਥੋੜਾ ਵਾ ਨਾ।
ਹਾਂਜੀ, ਥੋੜਾ ਸਰ ਜੀ।
ਇੱਥੇ ਮੋਟਰ ਚਾਹੀਦੀ ਨਾ ਲੱਗਣੀ।
ਹਾਂਜੀ ਹਾਂਜੀ ਸਰ, ਹੌਲੀ ਹੌਲੀ ਜਿੱਦਾਂ ਫਿਰ ਕਰਾਂਗੇ ਮਿਹਨਤ ਤਾਂ ਵੀ ਉਦਾਂ ਉਦਾਂ ਹੀ ਜੀ ਹੋਊਗਾ ਜੀ।
ਤੇ ਆਹ ਮੈਂ ਦੇਖਿਆ ਇੱਥੇ ਗਰਮੀ ਬੜੀ ਪੈਂਦੀ ਆ, ਗਰਮੀ ਦੇ ਵਿੱਚ ਗਊਆਂ ਕਿੱਥੇ ਬੈਠਣਗੀਆਂ?
ਹਾਂਜੀ ਸਰ ਜੀ।
ਇਹਨਾਂ ਇਹਨਾਂ ਦੇ ਉੱਤੇ ਕੋਈ ਛੱਤ ਦਾ ਇੰਤਜ਼ਾਮ ਕੋਈ ਹੈ?
ਸਰ ਜੀ ਇਹ ਤਾਂ ਸਾਰੇ ਹੌਲੀ ਹੌਲੀ ਬਣਾਉਣੀ ਹੈ ਜੀ, ਹਜੇ ਤਾਂ ਨਹੀਂ ਬਣੀ। ਹੌਲੀ ਹੌਲੀ ਹੁਣ ਉਪਰਾਲਾ ਕਰਦੇ ਆ ਜੀ ਬਣਾਉਣ ਦਾ ਇਹ ਵੀ।
ਆਪ ਹੀ ਕਰੋਗੇ?
ਹਾਂਜੀ ਸਰ ਜੀ, ਆਪਦੇ ਕੋਲੋਂ ਹੀ ਕਰਦੇ ਸਾਰਾ।
ਤੇ ਇਹ ਗਊਸ਼ਾਲਾ ਮਤਲਬ ਹਮੇਸ਼ਾ ਹੀ ਰੱਖਣੀ ਹੈ ਕਿ?
ਨਹੀਂ ਨਹੀਂ ਸਰ, ਹਮੇਸ਼ਾ ਵਾਸਤੇ ਹੀ ਉਹ ਭਗਵਾਨ ਨੇ ਜੀ ਆਪਾਂ ਨੂੰ ਆਸ਼ੀਰਵਾਦ ਦਿੱਤਾ ਤਾਂ ਹਮੇਸ਼ਾ ਵਾਸਤੇ ਹੀ ਬਣਾਉਣੀ ਹੈ ਜੀ।
ਤੇ ਇਹ ਭਾਜੀ ਤੁਹਾਡੇ ਨਾਲ ਖੜੇ ਆ, ਤੁਹਾਡਾ ਕੀ ਨਾਂ ਜੀ?
ਹਾਂਜੀ, ਮੇਰਾ ਨਾਂ ਜੀ ਰਮੇਸ਼ ਕੁਮਾਰ।
ਰਮੇਸ਼ ਕੁਮਾਰ ਜੀ, ਤੁਸੀਂ ਇਹਨਾਂ ਦੇ ਨਾਲ ਸਹਿਯੋਗ ਕਰਾ ਰਹੇ ਆ?
ਹਾਂਜੀ ਹਾਂਜੀ ਬਿਲਕੁਲ।
ਕਿੱਦਾਂ ਦਾ ਸਹਿਯੋਗ ਕਰਾ ਰਹੇ ਤੁਸੀਂ ਇਹਨਾਂ ਦੇ ਨਾਲ?
ਇਹ ਇਹਨਾਂ ਦੇ ਨਾਲ ਮੈਂ ਜਿੱਦਾਂ ਦੀ ਇਹ ਮਦਦ ਕਹਿੰਦੇ ਆ, ਜਿੰਨੀ ਜੋਗਾ ਮੈਂ ਹੈਗਾ ਜੀ ਮੈਂ ਕਰਦਾ ਵਾਂ।
ਕੀ ਕੀ ਮਦਦ ਕਰਦੇ ਆ?
ਮੈਂ ਪੱਠੇ ਪੁੱਠੇ ਵੀ ਲਿਆ ਗਿਆ, ਪੈਸੇ ਧੇਲੇ ਵੀ ਕਰਦਾ ਕੁਛ।
ਪੈਸੇ ਦੀ ਕਰਾਉਂਦੇ ਆ ਕਿ ਪੱਠਿਆਂ ਦੀ ਕਰਾਉਂਦੇ ਆ?
ਮੈਂ ਬਾਜ਼ਾਰ 'ਚ ਮੇਰੇ ਜਿੱਦਾਂ ਸੱਜਣ ਮਿੱਤਰ ਆ, ਉਹਨਾਂ ਕੋਲ ਮਾੜੀ ਮੋਟੀ ਉਗਰਾਹੀ ਕਰਕੇ ਮੈਂ ਦਊਂਗਾ, ਇੱਥੇ ਛੱਤ ਪਾਉਣੀ ਆ।
ਠੀਕ ਆ। ਤੇ ਪੱਠਿਆਂ ਦਾ ਕਿੱਦਾਂ ਇੰਤਜ਼ਾਮ ਆ?
ਪੱਠਿਆਂ ਦਾ ਇੱਦਾਂ ਜੀ, ਮੈਂ ਦੁਕਾਨਾਂ ਤੋਂ ਲੋਕਾਂ ਦੇ ਉਹ ਜੋ ਵੀ ਵਧਿਆ ਘਟਿਆ ਹੁੰਦਾ ਵਾ, ਉਹ ਡੇਲੀ ਲਿਆ ਕੇ ਇੱਥੇ ਪਾ ਕੇ ਜਾਂਦਾ ਵਾ ਅਤੇ ਉਹ ਅਸੀਂ ਰੋਜ਼ ਦੀ ਰੋਜ਼ ਇੱਦਾਂ ਕਰਦੇ ਹਾਂ ਹਜੇ।
ਹਜੇ ਮਤਲਬ ਕੋਈ ਤੁਹਾਡਾ ਸਹਿਯੋਗ ਨਹੀਂ ਦੇ ਰਿਹਾ?
ਨਹੀਂ, ਹਜੇ ਇੰਨੇ ਪ- ਪਤਾ ਨਹੀਂ ਹੈ ਨਾ ਦੁਨੀਆ 'ਚ ਸਾਰਾ।
ਹਾਂ। ਤੇ ਜਸਵੀਰ ਸਿੰਘ ਜੀ, ਤੁਸੀਂ ਪ੍ਰਸ਼ਾਸਨ ਦੇ ਕੋਲੋਂ ਕੋਈ ਮੰਗ ਕਰਦੇ ਆ, ਕੋਈ ਸਰਕਾਰ ਕੋਲੋਂ ਜਾਂ ਕੋਈ ਮੌਕੇ ਦੀਆਂ ਸਰਕਾਰਾਂ ਕੋਲੋਂ, ਕੋਈ ਹਲਕਾ ਇੰਚਾਰਜ ਕੋਲੋਂ, ਕੋਈ ਐਮ ਐਲ ਏ ਕੋਲੋਂ,
ਹੂੰ।
ਹਾਂਜੀ ਹਾਂਜੀ
ਕੋਈ ਪੰਜਾਬ ਸਰਕਾਰ ਕੋਲੋਂ ਤੁਸੀਂ ਕੋਈ ਮੰਗ ਕਰਦੇ ਆ ਕਿਸੇ ਤਰ੍ਹਾਂ ਦੀ ਮਦਦ ਦੀ?
ਹਾਂਜੀ ਸਰ ਜੀ, ਮੰਗ ਤੇ ਕਰਦੇ ਆ, ਜੇ ਉਹ ਦੇ ਸਕਣ ਤਾਂ ਦੇ ਦੇਣ ਸਾਨੂੰ। ਇਸ ਟਾਈਮ ਤਾਂ ਅਸੀਂ ਆਪਣਾ ਹੀ ਕਰਜ਼ਾ ਲੈ ਕੇ ਕੁਛ ਕਰਕੇ ਭੰਨ ਘੜ ਕਰਕੇ ਆਪਣੀ ਕਰਦੇ ਆ ਜੀ, ਆਪਣੇ ਪਾਲਣ ਡੇ ਆ ਇਹਨਾਂ ਨੂੰ ਜੀ।
ਹਾਂ, ਨਹੀਂ ਨਹੀਂ, ਗਰੀਬ ਬੰਦੇ ਡਟੇ ਹੋਏ ਆ।
ਇਹ ਗਊਸ਼ਾਲਾ ਤੁਸੀਂ ਕਰਜ਼ਾ ਲੈ ਕੇ ਖੋਲੀ ਜੀ?
ਆ ਨਹੀਂ, ਥੋੜਾ ਥੋੜਾ ਆਪਣੇ ਕੋਲੋਂ ਹੀ ਪੂੰਜੀ ਨਾਲ ਇਕੱਠੀ ਕਰਕੇ ਕੀਤੀ ਜੀ।
ਕੁਛ ਕੋਲੋਂ ਕੀਤਾ, ਕੁਛ ਕਰਜ਼ਾ ਚੱਕਿਆ ਹੈ ਨਾ।
ਹਾਂਜੀ ਹਾਂਜੀ, ਕੁਛ ਥੋੜੇ ਬਹੁਤੇ ਕਰਜ਼ਾ ਚੱਕਿਆ ਜੀ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਵੀ ਇੱਥੇ ਗਰਮੀ ਬਹੁਤ ਹੁੰਦੀ ਆ, ਇਹਨਾਂ ਗਊਆਂ ਦਾ ਬਹੁਤ ਜ਼ਿਆਦਾ ਮੁਸ਼ਕਲ ਆ ਗਰਮੀ ਦੇ ਵਿੱਚ।
ਹਾਂਜੀ ਸਰ ਜੀ। ਹਾਂਜੀ
ਨਾ ਕਿ ਇੱਥੇ ਚਾਹੀਦਾ ਵਾ, ਆਹ ਦੇਖੋ ਇੱਧਰ ਮੇਰੇ ਨਾਲ ਆਓ, ਇੱਧਰਲੇ ਪਾਸੇ ਇੱਥੇ ਚਾਹੀਦੀ ਆ ਇੱਕ ਖੁਰਲੀ ਬਣਨੀ, ਲੰਮੀ ਖੁਰਲੀ ਬਣਨੀ ਚਾਹੀਦੀ ਆ।
ਹਾਂਜੀ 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 ਸਰ। ਹਾਂਜੀ, ਇੱਥੇ ਲੰਮੀ ਖੁਰਲੀ ਬਣੂਗੀ ਜੀ। ਹਾਂਜੀ
ਫਿਰ ਇੱਧਰ ਇੱਕ ਮੋਟਰ ਚਾਹੀਦੀ ਆ, ਨਾਲ ਟੂਟੀਆਂ ਚਾਹੀਦੀਆਂ ਸਾਈਡਾਂ ਤੇ, ਜਿਹੜਾ ਕਿ ਕੋਈ ਵੀ ਬੰਦਾ ਇੱਥੇ ਮਿਹਨਤ ਕਰਨ ਵਾਲਾ, ਕੰਮ ਕਰਨ ਵਾਲਾ, ਉਹਦੇ ਹੱਥ ਧੋਣ ਵਾਸਤੇ, ਪਾਣੀ ਪੀਣ ਵਾਸਤੇ ਇੰਤਜ਼ਾਮ ਹੋਣਾ ਚਾਹੀਦਾ ਵਾ।
ਹਾਂਜੀ ਸਰ ਜੀ। ਹਾਂਜੀ ਹਾਂਜੀ ਜੀ। ਹਾਂਜੀ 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 ਜੀ।
ਠੀਕ ਆ ਜੀ।
ਹਾਂਜੀ
ਪੰਤਾਲੀ ਗਊਆਂ ਹੁਣ ਤੁਹਾਡੇ ਕੋਲ ਆ,
ਹਾਂਜੀ, ਪੰਤਾਲੀ ਨਾਲ ਜੀ।
ਆ ਇਹ ਬਦਲਣੀਆਂ ਹੀ ਇਹ ਗੱਲ ਦਾ।
ਹੌਲੀ ਹੌਲੀ ਵਧਣੀ ਆ ਡੰਗਰ ਜੀ।
ਤੇ ਹੋਰ ਵੀ ਤੁਸੀਂ ਗਊਆਂ ਤੁਸੀਂ ਆਪ ਲੈ ਕੇ ਆਉਂਦੇ ਕਿ ਲੋਕ ਛੱਡ ਕੇ ਜਾਂਦੇ ਆ?
ਹੂੰ ਹੂੰ।
ਜਿੱਦਾਂ ਕੋਈ ਛੱਡ ਜਾਂਦੇ ਆ ਉਹ, ਜਿੱਦਾਂ ਕੋਈ ਭਾਜੀ ਹੁਣੀ ਫੋਨ ਲਾਉਂਦੇ, ਜਿੱਥੇ ਕੋਈ ਫਿਰਦਾ ਹੁੰਦਾ ਡੰਗਰ ਅਸੀਂ ਲਿਆਉਂਦੇ ਚੱਕ ਕੇ ਜੀ ਫਿਰ।
ਮੈਂ ਫੋਨ ਲਾ ਦੇਣਾ ਜਿੱਦਾਂ ਵੀ ਕਿਤੇ।
ਇਹ ਰਮੇਸ਼ ਕੁਮਾਰ ਜੀ ਫੋਨ ਲਾਉਂਦੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਜੀ।
ਠੀਕ ਆ।